tarn taran ਦੇ ਪਿੰਡ ਕੰਗ ਵਿਖੇ ਬੀਤੀ ਦੇਰ ਰਾਤ ਹਿੰਦੁਸਤਾਨ ਪੈਟਰੋਲ ਪੰਪ ਉੱਤੇ ਇੱਕ ਮੋਟਰਸਾਈਕਲ ਉੱਤੇ ਸਵਾਰ ਤਿੰਨ ਵਿਅਕਤੀਆਂ ਵੱਲੋਂ ਪਿਸਟਲ ਦੀ ਨੋਕ ਉੱਤੇ ਕਰਿੰਦੇ ਕੋਲ 15-16 ਹਜ਼ਾਰ ਰੁਪਏ ਦੀ ਲੁੱਟ ਕੀਤੀ ਗਈ। ਲੁੱਟ-ਖੋਹ ਕਰਨ ਤੋਂ ਬਾਅਦ ਜਾਂਦੇ ਹੋਏ ਡੀਵੀਆਰ ਵੀ ਪੁੱਟ ਕੇ ਲੈ ਗਏ। ਪੰਪ ਦੇ ਕਰਿੰਦੇ ਵੱਲੋਂ ਥਾਣਾ ਸ਼੍ਰੀ ਗੋਇੰਦਵਾਲ ਸਾਹਿਬ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਦੁਪਹਿਰ ਤੱਕ ਨਾ ਆਉਣ ਦੇ ਕਾਰਨ ਰੋਸ ਪਾਇਆ ਜਾ ਰਿਹਾ ਹੈ।
ਮੇਰਾ ਨਾਮ ਬਲਵੀਰ ਸਿੰਘ।
ਤੇ ਕੀ ਗੱਲਬਾਤ ਹੋਈ ਹੈ?
ਇਹ ਕਹਿੰਦਾ ਮੇਰੇ ਹਿਸਾਬ ਨਾਲ 10 ਕੀ ਵਜੇ ਟਾਈਮ ਹੀ ਮੈਂ ਅੰਦਰ ਸੁੱਤਾ ਸੀ ਤੇ ਮੈਂ ਬਾਹਰੋਂ ਆਵਾਜ਼ ਆਈ ਜੀ, ਮੈਂ 3 ਵੀਲਰ ਆਉਂਦਾ ਵਾ ਤੇ ਮੈਂ ਸੁੱਤਾ ਸੀ ਤੇ ਮੈਨੂੰ ਮਤਲਬ ਜਾਗ ਜੀ ਗਈ। ਮੈਂ ਉੱਠਿਆ, ਫਿਰ ਮੈਂ ਨਜ਼ਰ ਮਾਰੀ, ਕੁਝ ਨਜ਼ਰ ਨਹੀਂ ਆਇਆ। ਮੈਂ ਸੋਚਿਆ ਵੀ ਕੋਈ ਪਾਣੀ ਪੂਣੀ ਪੀ ਰਿਹਾ ਤੇ ਮੋਟਰਸਾਈਕਲ ਉਹ ਉੱਥੇ ਨਜ਼ਰ ਆ ਗਿਆ ਇੱਕ। ਤੇ ਮੈਂ ਵੀ ਬੱਲੇ ਬਾਹਰ ਨਿਕਲੇ ਤੇ ਉੱਥੋਂ ਉੱਪਰਲੀ ਸਾਈਡ ਤੋਂ ਤੇ ਮਤਲਬ ਇੱਕ ਮੁੰਡਾ ਤੁਰਿਆ ਆ ਰਿਹਾ ਤੇ ਮੈਨੂੰ ਉਹਨਾਂ ਨੇ ਆਵਾਜ਼ ਮਾਰੀ, ਤੇਲ ਪਾਓ। ਮੈਂ ਕਿਹਾ ਭਾਜੀ ਪੰਪ ਬੰਦ ਹੈ ਤੇ ਤੁਹਾਨੂੰ ਪਤਾ 10 ਵਜੇ ਟਾਈਮ ਹੋਇਆ। ਤੇ ਮੈਨੂੰ ਕਹਿੰਦੇ ਕੋਈ ਨਹੀਂ ਕੋਈ ਨਹੀਂ, ਅਸੀਂ ਪਾ ਕੇ ਮਤਲਬ ਤੇਲ ਪਾ ਦੇ ਚੱਲ ਚੱਲ ਪਿਓ। ਮੁੜ ਕੇ ਮੈਨੂੰ ਉੱਧਰ ਫੜ ਲਿਆ। ਮੁੜ ਕੇ ਉਹਦੇ ਹੱਥ 'ਚ ਕੀ ਕਹਿੰਦੇ ਉਹਨੂੰ, ਪਿਸਟਲ ਸੀ। ਉਹ ਫਿਰ ਮੈਨੂੰ ਕਹਿੰਦਾ ਵੀ ਪੈਸੇ ਦੇ ਦੇ ਸਾਰੇ ਤੇ ਜਾਂ ਤੇ ਫਿਰ ਇਹੀ ਗੋਲੀ ਮਾਰਦਾ ਨਹੀਂ। ਤੇ ਮੈਨੂੰ ਕਿਹਾ ਵੀ ਪੈਸੇ ਤਾਂ ਮੇਰੇ ਕੋਲ ਹੈਗੇ ਨਹੀਂ ਹੈ। ਕਹਿੰਦਾ ਨਾ, ਪੈਸੇ ਤੇਰੇ ਕੋਲ ਹੈਗੇ ਆ। ਮੁੜ ਕੇ ਜਿਹੜਾ ਮੇਰੇ ਕੋਲ ਥਾ ਕੋਈ 10 12 15 ਕੁ ਹਜ਼ਾਰ ਰੁਪਈਆ ਅੰਦਰ ਪਰਚੀਆਂ ਪੁਰਚੀਆਂ ਦਾ, ਉਹ ਫਿਰ ਮੈਨੂੰ ਦੇਤਾ। ਉਹ ਫਿਰ ਨਾ ਮੰਨਣ, ਕਹਿੰਦਾ ਹੋਰ ਪੈਸੇ ਨਹੀਂ ਤੇਰੇ ਕੋਲ। ਮੈਂ ਕਿਹਾ ਸਰ ਪੈਸੇ ਜਿਹੜੇ ਸੀ ਮੈਂ ਤੁਹਾਨੂੰ ਦੇਤੇ। ਤੇ ਉਹ ਫਿਰ ਦੋ ਹੋਰ ਥੇ ਮੁੰਡੇ, ਉਹ ਵੀ ਆ ਮਤਲਬ ਇਕੱਠੇ ਹੋ ਗਏ ਸਾਰੇ ਤਿੰਨ ਬੰਦੇ। ਉਹ ਬਸ ਇਹ ਮਤਲਬ ਮਾਰ ਕਟਾਈ ਕਰਦੇ ਇਹ ਤੇ ਨਾਲ ਕਹਿੰਦੇ ਵੀ ਪੈਸੇ ਦੇ। ਫਿਰ ਮੈਂ ਕਿਹਾ ਭਾਈ ਜਿਹੜਾ ਸੀ ਮੈਂ ਦੇਤੀ। ਉਹ ਉਦੋਂ ਬਾਅਦ ਉਹਨੇ ਇਹ ਸੀਸਾ ਤੋੜਤਾ ਡੀਵੀਡੀ ਚੁੱਕਣ ਵਾਸਤੇ ਤੇ ਮੁੜ ਕੇ ਕਹਿੰਦੇ ਵੀ ਕਿਸੇ ਨਾਲ ਗੱਲ ਨਾ ਕਰੀਂ, ਨਹੀਂ ਤੇ ਅਸੀਂ ਦੁਬਾਰਾ ਵੀ ਆਵਾਂਗੇ ਬਸ।
ਕਿੰਨੇ ਜਣੇ ਹੈਗੇ?
ਤਿੰਨ ਜਣੇ, ਇੱਕ ਦੇ ਹੱਥ 'ਚ ਉਹੀ ਪਿਸਟਲ ਤੇ ਇੱਕ 'ਚ ਹੱਥ 'ਚ ਦਾਤਰ ਸੀ ਤੇ ਇੱਕ ਕੁਛ ਨਾ ਕੁਛ ਪਾਇਆ ਸੀ। ਤਿੰਨ ਬੰਦੇ ਮੋਟਰਸਾਈਕਲ ਤੇ, ਡਿਸਕਵਰ ਮੋਟਰਸਾਈਕਲ ਲੱਗਦਾ ਸੀ ਤੇ ਬਿਨਾਂ ਨੰਬਰ ਵਾਲਾ ਸੀ। ਮੁੜ ਕੇ tarn taran ਨੂੰ ਚਲੇ ਗਏ ਇਧਰਲੀ ਸਾਈਡ ਨੂੰ।
ਤੇ ਤੇਲ ਪਾਇਆ ਫਿਰ?
ਨਾ, ਤੇਲ ਨਹੀਂ ਪਾਇਆ, ਉਹ ਸਿਰਫ ਉਹਨੇ ਬਹਾਨਾ ਹੀ ਮਾਰੇ ਫੜਨ ਦਾ ਮੈਨੂੰ। ਹਾਂਜੀ।
ਤੇ ਰਾਤ ਪੁਲਿਸ ਆਈ?
ਨਹੀਂ, ਹਲੇ ਤੱਕ ਤੇ ਨਹੀਂ ਆਈ। ਕੰਪਲੇਂਟ ਪਾਤੀ ਸੀ ਮੈਂ ਆਨਲਾਈਨ ਤੇ ਸਵੇਰੇ ਗੱਲ ਹੋਈ, ਕਹਿੰਦੇ ਆ ਜਾਂਦੇ ਥੋੜੀ ਦੇਰ ਚ।
ਕਿੰਨੇ ਨੰਬਰ ਤੇ ਕਾਲ ਕੀਤੀ?
ਕਾਲ ਨਹੀਂ ਕੀਤੀ, ਮੈਂ ਆਨਲਾਈਨ ਕੰਪਲੇਂਟ ਹੀ ਪਾਈ, ਕੰਪਲੇਂਟ ਨੰਬਰ ਹੈਗਾ ਮੇਰੇ ਕੋਲ। ਹਾਂਜੀ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਹ ਚਾਹੀਦਾ ਵੀ ਇਹਦੇ ਲੁੱਟਾਂ ਖੋਹਾਂ ਦੇ ਵਾਰਦਾਤਾਂ ਤੇ ਕੰਟਰੋਲ ਕੀਤਾ ਜਾਵੇ, ਨਹੀਂ ਤੇ ਕੰਮ ਕਰਨਾ ਮੁਸ਼ਕਲ ਹੋ ਜਾਊਗਾ। 10 ਵਜੇ ਜਿਹੜਾ ਆਣ ਕੇ ਤਿੰਨ ਬੰਦੇ ਪੈ ਸਕਦੇ ਆ, ਇਹ ਕੱਲ ਨੂੰ ਕੁਝ ਹੋਰ ਵੀ ਕਰ ਸਕਦੇ ਆ। ਤੇ ਪ੍ਰਸ਼ਾਸਨ ਨਾਲ ਇਹ ਬੇਨਤੀ ਹੈ ਵੀ ਇਹਨਾਂ ਤੇ ਨਕੇਲ ਕੱਸੀ ਜਾਵੇ।
ਇਸ ਸੰਬੰਧੀ ਕੀ ਸਰਕਾਰ ਨੂੰ ਅਪੀਲ ਕਰਦੇ ਕਿ ਪੰਪ ਦੇ ਉੱਪਰ ਸਿਕਿਉਰਿਟੀ ਗਾਰਡ ਜ਼ਰੂਰੀ ਹੋਣਾ ਚਾਹੀਦਾ?
ਹਾਂਜੀ, ਉਹ ਹਾਂਜੀ, ਉਹ ਵੀ ਹੁਣ ਜਿਹਦੇ ਨਾਲ ਸਰਕਾਰ ਨੂੰ ਚਾਹੀਦਾ ਵੀ ਜਿਵੇਂ ਇਹਦੇ ਬੰਦਿਆਂ ਤੇ ਨਕੇਲ ਕੱਸੀ ਜਾਵੇ, ਜੋ ਵੀ ਸਰਕਾਰ ਕਰ ਸਕਦੀ ਹੈ ਉਹਦੇ ਵਾਸਤੇ।
ਲਾਜ਼ਮੀ ਹੋਣਾ ਚਾਹੀਦਾ। ਤੁਹਾਨੂੰ ਲੱਗਦਾ ਕਿ ਲਾਅ ਐਂਡ ਆਰਡਰ ਦਾ ਜਿਹੜੀ ਸਥਿਤੀ ਜਿਹੜੀ ਆ ਸਹੀ ਨਹੀਂ ਹੈਗੀ ਪੰਜਾਬ ਦੇ ਵਿੱਚ?
ਨਹੀਂ ਜੀ,
ਹਰ ਥਾਂ ਪੰਪ ਵਾਰ-ਵਾਰ ਕਦੀ ਕਿਤੇ ਲੁੱਟਿਆ ਜਾ ਰਿਹਾ।
ਹਾਂਜੀ ਸਰ, ਆਹੀ ਤਾਂ ਮੁਸ਼ਕਲ ਹੈਗੀ ਨਾ, ਕਿਉਂਕਿ ਆਪਾਂ ਨੂੰ ਡਿਊਟੀ ਕਰਨ ਤੋਂ ਵੀ ਡਰ ਲੱਗਣੇ ਆ। ਰਾਤ ਅਸੀਂ ਤੇ ਸੁੱਤੇ ਨਹੀਂ ਡਰਦੇ ਮਾਰੇ ਮੁੜ ਕੇ, ਕਿਉਂਕਿ ਅਗਲੇ ਸਿੱਧੇ ਕਹਿ ਕੇ ਗਏ, ਅਗਰ ਤੁਸੀਂ ਕਿਸੇ ਨੂੰ ਕਹਾਂਗੇ ਤੇ ਆਪਾਂ ਨੂੰ ਗੋਲੀ ਮਾਰਨ ਨੂੰ ਟਾਈਮ ਨਹੀਂ ਲੱਗਣਾ ਮੈਂ।